ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਆਂਦੀ ਹੈ ਸ਼ਿਸ਼ਟਾਚਾਰ, ਬੇਸਿਕ ਮੈਨਰਸ, ਜੋ ਕਿ ਮੇਰੇ ਖਿਆਲ ਨਾਲ ਕਿ ਹਰ ਪਰਿਵਾਰ 'ਚ ਦੱਸੇ ਜਾਂਦੇ ਆ ਕਿ ਤੁਸੀਂ ਕਿਸ ਤਰੀਕੇ ਨਾਲ ਔਰਤ ਦਾ ਸਤਿਕਾਰ ਕਰਨਾ ਹੈ, ਔਰਤ ਨਾਲ ਗੱਲ ਕਰਨੀ ਹੈ। ਔਰ ਜਿੱਥੇ ਅਗਰ ਜ਼ਿੰਮੇਵਾਰ ਲੋਕਾਂ ਦੀ ਗੱਲ ਆ ਜਾਏ ਕਿ ਜਿਹੜੇ ਲੋਕ ਜ਼ਿੰਮੇਵਾਰ ਨੇ ਸਮਾਜ ਦੇ ਵਿੱਚ, ਕਿਸੇ ਚੰਗੀ ਪੋਜੀਸ਼ਨਸ ਤੇ ਹੈਗੇ ਨੇ, ਤੇ ਸੋ ਕਾਫੀ ਲੋਕਾਂ ਨੂੰ ਉਹਨਾਂ ਤੋਂ ਸਿੱਖ ਲੈਣੀ ਚਾਹੀਦੀ ਹੈ ਜਾਂ ਸਿੱਖ ਮਿਲਦੀ ਹੈ, ਜਿਹਨੂੰ ਅਸੀਂ ਇਹ ਕਹਿ ਸਕਦੇ ਹਾਂ। ਅਸੀਂ ਸਿੱਖਦੇ ਹਾਂ ਆਪਾਂ ਕਿ ਵੀ ਇਹ ਜ਼ਿੰਮੇਵਾਰ ਹੈ ਸਮਾਜ ਦੇ ਵਿੱਚ ਇਹ ਵਿਅਕਤੀ ਜਾਂ ਇਹ ਪਰਸਨ, ਸੋ that ਕਿ ਇਹ ਜੋ ਕਰ ਰਿਹਾ ਸਹੀ ਹੋਣਾ। ਪਰ ਇਦਾਂ ਦੀ ਅੱਜ ਇੱਕ ਵੀਡੀਓ ਜੋ ਹੈ ਵਾਇਰਲ ਹੋਈ। ਸਾਡੇ ਅੰਮ੍ਰਿਤਸਰ ਸਾਹਿਬ ਦੇ ਡੀਸੀ ਮੈਡਮ ਜਿਹੜੇ ਨੇ, ਉਹ ਅੱਜ ਇੱਕ ਸਰਵੇ ਕਰ ਰਹੇ ਸੀ, ਜਿੱਥੇ ਹੜ੍ਹ ਆਏ ਹੋਏ ਨੇ, ਉੱਥੇ ਗਏ ਦੇਖਣ ਦੇ ਲਈ। ਉਸ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੇ ਉਹਨਾਂ ਦੇ ਸ਼ੋਲਡਰ ਦੇ ਉੱਤੇ ਯਾਨੀ ਹੱਥ ਰੱਖ ਕੇ ਉਹਨਾਂ ਨੂੰ ਇੱਧਰ ਨੂੰ ਬੁਲਾਇਆ, ਸੋ that ਕਿ ਉਹ ਦੇਖਣ ਵਾਲਿਆਂ ਨੂੰ ਵੀ ਬਹੁਤ ਔਕਵਰਡ ਲੱਗਾ, ਜਿਸ ਦੇ ਵਿੱਚ ਕਿ ਜੋ ਅਸੀਂ ਮਹਿਸੂਸ ਕੀਤਾ ਔਰ ਡੀਸੀ ਮੈਡਮ ਦੀ ਜਿਹੜੀ ਬਾਡੀ ਲੈਂਗੁਏਜ ਸੀ ਔਰ ਉਹ ਬਿਲਕੁਲ ਕਲੀਅਰ ਹੈ, ਦੱਸ ਰਹੀ ਹੈ ਕਿ ਉਹਨਾਂ ਨੂੰ ਵੀ ਇਸ ਹਰਕਤ ਦੇ ਨਾਲ ਪਰੇਸ਼ਾਨੀ ਹੋਈ, ਉਹਨਾਂ ਨੂੰ ਦਿੱਕਤ ਹੋਈ, ਕਿਉਂਕਿ ਹੋ ਸਕਦਾ ਹੈ ਕਿ ਕਿਸੇ ਕਾਰਨਵਸ਼ ਉਹ ਮੂੰਹ ਦੇ ਉੱਤੇ ਕਹਿ ਨਹੀਂ ਪਾਏ ਉਹਨਾਂ ਦੇ, ਪਰ ਇਹ ਹਰਕਤ ਜੋ ਸੀ, ਇਹ ਕੋਈ ਸਿਆਣਿਆਂ ਵਾਲੀ ਜਾਂ ਜ਼ਿੰਮੇਦਾਰ ਇਨਸਾਨ ਵਾਲੀ ਨਹੀਂ ਸੀ। ਕਿਉਂਕਿ ਇੱਕ ਤਾਂ ਪਹਿਲੇ ਉਹ ਲੇਡੀ ਨੇ, ਠੀਕ ਹੈ ਜੀ, ਲੇਡੀ ਆਫੀਸਰ ਨੇ, ਸੋ that ਕਿਸੇ ਵੀ ਐਮਐਲਏ ਦਾ ਇਹ ਰਾਈਟ ਨਹੀਂ ਬਣਦਾ ਕਿ ਕਿਸੇ ਲੇਡੀ ਦੇ ਇੱਦਾਂ ਸ਼ੋਲਡਰ ਤੇ ਹੱਥ ਰੱਖ ਕੇ ਉਹਨਾਂ ਨੂੰ ਆਪਣੇ ਵੱਲ ਨੂੰ ਬੁਲਾਇਆ ਜਾਵੇ। ਸੋ ਮੈਨੂੰ ਲੱਗਦਾ ਹੈ ਕਿ ਸਮਾਜ ਦੇ ਵਿੱਚ ਜਿਹੜੇ ਲੋਕ ਜ਼ਿੰਮੇਵਾਰ ਅਹੁਦਿਆਂ ਤੇ ਨੇ, ਉਹਨਾਂ ਨੂੰ ਜ਼ਿੰਮੇਵਾਰ ਬਣਨਾ ਚਾਹੀਦਾ। ਐਦਾਂ ਦੀਆਂ ਜਿਹੜੀਆਂ ਬਚਕਾਨੀਆਂ ਹਰਕਤਾਂ ਨੇ, ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਸਮਾਜ ਦੇ ਵਿੱਚ ਜੋ ਹੈ ਅਨਕੰਫਰਟ ਫੀਲ ਕਰਵਾਉਂਦੀਆਂ ਨੇ, ਕਿਉਂਕਿ ਲੋਕ ਉਹਨਾਂ ਨੂੰ ਦੇਖ ਕੇ ਸੋਚਦੇ ਨੇ ਕਿ ਜੀ ਬੜੇ ਸਮਾਜ ਦੇ ਜ਼ਿੰਮੇਵਾਰ ਲੋਕ ਨੇ ਤੇ ਚੰਗੀਆਂ ਹੀ ਗੱਲਾਂ ਕਰਨਗੇ। ਸੋ ਮੈਂ ਕਹਿਣਾ ਚਾਹਾਂਗੀ ਕਿ ਕੁਲਦੀਪ ਧਾਲੀਵਾਲ ਜੀ ਨੂੰ ਇਸ ਗੱਲ ਦਾ ਜ਼ਰੂਰ ਅਫਸੋਸ ਹੋਣਾ ਚਾਹੀਦਾ ਕਿ ਵੀ ਉਹਨਾਂ ਨੇ ਇਸ ਤਰੀਕੇ ਨਾਲ ਉਹਨਾਂ ਦੇ ਸ਼ੋਲਡਰ ਦੇ ਉੱਤੇ ਹੱਥ ਰੱਖਿਆ, ਜੋ ਦੇਖਣ ਵਾਲਿਆਂ ਨੂੰ ਵੀ ਬੁਰਾ ਲੱਗਾ ਔਰ ਮੈਨੂੰ ਲੱਗਦਾ ਹੈ ਕਿ ਸੁਭਾਵਿਕ ਤੌਰ ਦੇ ਉੱਤੇ ਜਿਹੜੇ ਡੀਸੀ ਮੈਡਮ ਨੇ, ਉਹਨਾਂ ਨੂੰ ਵੀ ਜ਼ਰੂਰ ਬੁਰਾ ਲੱਗਾ ਹੋਵੇਗਾ। ਸੋ ਔਰਤ ਦੀ ਡਿਗਨਿਟੀ ਨੂੰ ਦੇਖਦਿਆਂ ਹੋਇਆਂ ਔਰ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਜੀ ਨੇ, ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਔਰ ਇਸ ਚੀਜ਼ ਨੂੰ ਮਹਿਸੂਸ ਕਰਨਾ ਚਾਹੀਦਾ ਹੈ ਕਿ ਉਹਨਾਂ ਨੇ ਇਹ ਗਲਤ ਕੀਤਾ। ਉਹਨਾਂ ਨੂੰ ਇਸ ਤਰੀਕੇ ਨਾਲ ਡੀਸੀ ਮੈਡਮ ਦੇ ਸ਼ੋਲਡਰ ਦੇ ਉੱਤੇ ਹੱਥ ਰੱਖ ਕੇ ਨਹੀਂ ਬੁਲਾਣਾ ਚਾਹੀਦਾ ਸੀ। ਸੋ ਇਹੀ ਕਹਿੰਦੇ ਹੋਏ ਮੈਂ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਗਲਤੀ ਨੂੰ ਮਹਿਸੂਸ ਕਰਨਾ ਇੱਕ ਚੰਗੀ ਗੱਲ ਹੁੰਦੀ ਹੈ। ਜੇ ਕੋਈ ਗਲਤੀ ਹੋਵੇ ਤਾਂ ਉਸ ਨੂੰ ਮਹਿਸੂਸ ਕਰਕੇ ਉਸ ਦੇ ਉੱਤੇ ਸੌਰੀ ਕਰਨੀ ਚਾਹੀਦੀ ਹੈ। So I think Mr. Dhaliwal should sorry to DC Sahiba.